ਪੁਲਿਸ ਪ੍ਰਸ਼ਾਸਨ ਇਸ ਵੇਲੇ ਸਵਾਲਾਂ ਦੇ ਘੇਰੇ ਵਿੱਚ ਹੈ। ਇੱਕ ਪਾਸੇ ਉਹ SHOs ਜਿਨ੍ਹਾਂ ਦੇ ਉੱਤੇ ਸੰਗੀਨ ਇਲਜ਼ਾਮ ਲੱਗੇ, ਸੁਣਨ ਨੂੰ ਆ ਰਿਹਾ ਹੈ ਕਿ ਉਹਨਾਂ ਨੂੰ ਦੁਬਾਰਾ ਮਲਾਈਦਾਰ ਪੋਸਟਾਂ ਆਫਰ ਕੀਤੀਆਂ ਜਾ ਰਹੀਆਂ ਜਾਂ ਦਿੱਤੀਆਂ ਜਾ ਰਹੀਆਂ ਨੇ, ਤੇ ਦੂਜੇ ਪਾਸੇ ਫਰੀਦਕੋਟ ਦਾ ਇੱਕ ਇਹੋ ਜਿਹਾ ਮੁੱਦਾ ਜਿਸ ਨੇ ਪੂਰੇ ਪੰਜਾਬ ਵਿੱਚ ਕੀ ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਵਾਸਤੇ, ਪੰਜਾਬੀ ਭਾਸ਼ਾ ਨੂੰ ਸਮਝਣ ਵਾਲਿਆਂ ਵਾਸਤੇ ਚਿੰਤਾ ਖੜੀ ਕਰ ਦਿੱਤੀ, ਨੌਜਵਾਨਾਂ ਵਾਸਤੇ ਚਿੰਤਾ ਖੜੀ ਕਰ ਦਿੱਤੀ। ਉਹਦੇ ਬਾਰੇ ਚਰਚਾ ਕਰਾਂਗੇ। ਉਸ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਘਿਰਦਾ ਨਜ਼ਰ ਆ ਰਿਹਾ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਗੋਤਰਾ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਸਭ ਤੋਂ ਪਹਿਲਾਂ ਪੰਜਾਬ ਦੀ ਉਸ ਖਬਰ ਦਾ ਜ਼ਿਕਰ ਕਰਨਾ ਚਾਹੁੰਦਾ ਮੈਂ। ਫਰੀਦਕੋਟ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਘਰ ਵਾਲੀ ਦੇ ਉੱਤੇ ਇਲਜ਼ਾਮ ਲੱਗਿਆ ਕਿ ਉਸਨੇ ਆਪਣਾ ਹੀ ਘਰ ਵਾਲਾ ਮਾਰ ਦਿੱਤਾ। ਇਹ ਬਹੁਤ ਵੱਡਾ ਇਲਜ਼ਾਮ ਸੀ ਔਰ ਉਸਦੇ ਕੁਝ ਇਲਿਸਿਟ ਰਿਲੇਸ਼ਨਸ਼ਿਪਸ ਵੀ ਦੱਸੇ ਗਏ, ਉਹ ਵੀ ਇਲਜ਼ਾਮ ਉਸ ਤੇ ਲੱਗਿਆ। ਪਰ ਹੁਣ ਸੁਣਨ ਨੂੰ ਮਿਲ ਰਿਹਾ ਹੈ ਕਿ ਉਹ ਰੁਪਿੰਦਰ ਕੌਰ ਕਿਤੇ ਜੇਲ੍ਹ ਦੇ ਅੰਦਰ ਖਾਸੀ ਸੁਖਾਲੀ ਹੈ ਇਸ ਵੇਲੇ।
ਗੱਲ ਇਹ ਵੀ ਜਦੋਂ ਜਿਸ ਬੰਦੇ ਨੇ ਜੋ ਘਿਨਾਉਣੀ ਹਰਕਤ ਕੀਤੀ, ਪੂਰੇ ਇਸ ਵੇਲੇ ਵਰਲਡ ਦੇ ਵਿੱਚ ਉਹਦਾ ਖਬਰ ਚੱਲਦੀ ਪਈ ਔਰ ਉਸ ਤੋਂ ਬਾਅਦ ਸਾਡੀ ਪੁਲਿਸ ਵੀ ਬਹੁਤ ਇਸ ਕੰਮ ਦੇ ਵਿੱਚ ਉਸਨੇ ਆਪਣੀ ਕਾਮਯਾਬੀ ਦਿਖਾਈ ਕਿ ਮੇਰੇ ਹਿਸਾਬ ਨਾਲ ਵਿਦਇਨ 24 ਆਵਰ ਤਕਰੀਬਨ ਸਾਰੇ ਉਹ ਕ੍ਰਾਈਮ ਕਰਨ ਵਾਲੇ ਸਾਰੇ ਹੀ ਬੰਦੇ ਫੜੇ ਗਏ। ਔਰ ਉਸ ਔਰਤ ਨੇ ਐਡਾ ਕੁ ਘਿਨਾਉਣੀ ਹਰਕਤ ਕੀਤੀ ਕਿ ਇਸ ਵੇਲੇ ਜੇ ਆਪਾਂ ਕਹੀਏ ਕਿ ਨਵਾਂ ਬੱਚਾ ਬਾਹਰ ਵਿਆਹੁਣ ਦੇ ਵਿੱਚ ਲੋਕੀ ਇਸ ਗੱਲੋਂ ਡਰਨ ਲੱਗ ਪਏ ਕਿ ਯਾਰ ਜੇ ਅਸੀਂ ਬੱਚਾ ਬਾਹਰ ਕਿਸੇ ਵੀ ਕੰਟਰੀ ਦੀ ਔਰਤ ਨਾਲ ਜਾਂ ਅਸੀਂ ਕੁੜੀ ਨਾਲ ਮੁੰਡੇ ਦਾ ਵਿਆਹ ਕਰਕੇ ਕੁੜੀ ਨੂੰ ਬਾਹਰ ਭੇਜ ਦਈਏ, ਕਿਸੇ ਵੇਲੇ ਵੀ ਸਾਡੇ ਬੱਚੇ ਨਾਲ ਇਹੋ ਜਿਹੀ ਹਰਕਤ ਹੋ ਸਕਦੀ ਹੈ। ਇਹ ਸਾਡਾ ਪੰਜਾਬ ਇਸ ਗੱਲੋਂ ਤੇ ਪਹਿਲਾਂ ਹੀ ਡਰਿਆ ਪਿਆ, ਸਹਿਮਿਆ ਪਿਆ ਕਿ ਸਾਡੇ ਪੰਜਾਬ ਦੇ ਨਾਲ ਇੰਨਾ ਕੁਝ ਹੋ ਰਿਹਾ ਹੈ, ਕਿਉਂਕਿ ਪੰਜਾਬ ਦੇ ਵਿੱਚ ਚਿੱਟੇ ਦਾ ਵੀ ਕਿੰਨਾ ਕੁਝ ਹੋ ਰਿਹਾ ਹੈ, ਗੈਂਗਸਟਰਵਾਦ ਵੀ ਕਿੰਨਾ ਕੁਝ ਫੈਲ ਰਿਹਾ, ਕਈ ਵੀ ਇਹੋ ਜਿਹੀਆਂ ਮਤਲਬ ਬਹੁਤ ਸਾਰੀਆਂ ਏਜੰਸੀਆਂ ਜੋ ਪੰਜਾਬ ਨੂੰ ਥੱਲੇ ਲਾਉਣ ਦੇ ਵਿੱਚ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਕੱਲ ਦੀ ਖਬਰ ਇੱਕ ਚੱਲਦੀ ਪਈ ਸੀ ਕਿ ਇਸ ਬੀਬੀ ਨੂੰ ਜੇਲ੍ਹ ਦੇ ਵਿੱਚ VIP treatment ਮਿਲ ਰਿਹਾ। ਇਹ ਜਿਹੜੀ ਗੱਲ ਕਹੀ ਹੈ ਵਕੀਲ ਸਾਹਿਬ ਨੇ ਜਾਂ ਕਿੱਦਾਂ ਵੀ ਜਾਂ ਕਿਸੇ ਕੋਲੋਂ ਮੈਂ ਸੁਣਿਆ ਸੀ ਕਿ ਵੀ ਕਿਸੇ ਨੇ ਦੱਸਿਆ, ਕਿਉਂਕਿ ਇਹ ਜਿਹੜਾ ਹੈ ਇੱਥੇ ਪੁਲਿਸ ਸਵਾਲਾਂ ਦੇ ਘੇਰੇ ਵਿੱਚ ਤਾਂ ਆਉਂਦੀ ਏ ਕਿ ਦੱਸਣ ਵਾਲੇ ਦਾ ਤੇ ਦੇਖਣ ਦੇ ਵਿੱਚ ਦੋਵਾਂ 'ਚ ਫਰਕ ਹੈ ਤੇ ਸੁਣਨ ਦੇ ਵਿੱਚ ਦੋਵਾਂ ਚੀਜ਼ਾਂ 'ਚ ਫਰਕ ਹੈ।
ਅਸਲ 'ਚ ਗੁਰਵਿੰਦਰ ਸਿੰਘ ਦੇ ਵਕੀਲ ਨੇ ਮਹੀਪਿੰਦਰ ਸਿੰਘ, ਜਿਨ੍ਹਾਂ ਨੇ ਗੱਲ ਆਖੀ ਸੀ।
ਹਾਂਜੀ, ਮਤਲਬ ਇੱਕ ਦੇਖਣ ਤੇ ਸੁਣਨ ਦੇ ਵਿੱਚ ਦੋਵਾਂ ਚੀਜ਼ਾਂ 'ਚ ਫਰਕ ਆ ਜਾਂਦਾ। ਮੈਂ ਨਹੀਂ ਇਸ ਗੱਲ ਨੂੰ ਕਹਿੰਦਾ ਵੀ ਇਹ ਗੱਲ ਗਲਤ ਹੋਏਗੀ, ਹੋ ਸਕਦਾ ਸਹੀ ਵੀ ਹੋਵੇ, ਪਰ ਗੱਲ ਇੱਥੇ ਜਿਹੜੇ ਜੇਲ੍ਹ ਪੁਲਿਸ ਦਾ ਵਿੱਚ, ਕਿਉਂਕਿ ਜੇਲ੍ਹ ਦੀ ਇਸ ਵੇਲੇ ਨਫਰੀ ਕਿਤੇ ਵੀ ਜੇਲ੍ਹ 'ਚ ਚਲੇ ਜਾਓ, ਜਿੰਨੀ ਲਿਮਟ ਹੈ ਉਸ ਤੋਂ ਕਿਤੇ 5-6 ਗੁਣਾ ਜ਼ਿਆਦਾ ਹੀ ਹੈ।
ਔਰ ਜ਼ਿਆਦਾ ਨਫਰੀ ਹੋਣ ਦਾ ਇਹ ਮਤਲਬ ਨਫਰੀ ਘੱਟ ਹੋਣ ਦਾ ਇਹ ਨੁਕਸਾਨ ਜਿਹੜਾ ਸਾਡੇ ਅਫਸਰਾਂ ਤੇ ਡਿੱਗਦੀ ਗਾਜ, ਸਾਡੇ ਜੇਲ੍ਹ ਪ੍ਰਸ਼ਾਸਨ ਤੇ ਗਾਜ ਡਿੱਗਦੀ ਹੈ। ਜੇਲ੍ਹ ਪ੍ਰਸ਼ਾਸਨ ਤੇ ਇਸ ਕਰਕੇ ਗਾਜ ਡਿੱਗਦੀ ਹੈ ਕਿਉਂਕਿ ਇੰਨੀ ਜਿਹੜੀ ਜਨਤਾ ਨੂੰ ਅੰਦਰ ਕੰਟਰੋਲ ਕਰਨ ਵਾਸਤੇ ਮੇਰੇ ਹਿਸਾਬ ਨਾਲ ਇੱਕ ਜੇਲ੍ਹ ਦੇ ਵਿੱਚ ਜੇ ਐਵਰੇਜ 3000 ਬੰਦਾ ਲਾਈਏ ਤੇ ਉਹਨਾਂ ਦੀ ਰਾਖੀ ਕਰਨ ਵਾਸਤੇ ਮੇਰਾ ਹਿਸਾਬ ਨਾਲ 50 ਬੰਦੇ ਨਹੀਂ ਹੋਣੇ। ਹੁਣ ਜਿਹੜੇ ਇਹੋ ਜਿਹੀ ਗੱਲ ਜਦੋਂ ਹੁੰਦੀ ਏ, ਇੱਕ ਪਾਸਾ ਹੀ ਲੈ ਲੈਂਦੇ ਆ, ਦੂਜਾ ਪਾਸਾ ਕਦੀ ਤੁਸੀਂ ਲਿਆ ਨਹੀਂ। ਦੇਖਿਆ ਲੁਧਿਆਣੇ ਆ ਥੋੜੇ 2-4 ਦਿਨ ਹੀ ਹੋਏ, ਕਿੰਨਾ ਅੰਦਰ ਮਾਰ ਕੁਟਾਈ ਕੀ ਕੁਛ ਹੋਇਆ।
ਜੀ।
ਹਾਂ, ਉਹ ਸਾਰੀਆਂ ਗੱਲਾਂ ਇਸ ਕਰਕੇ ਸਵਾਲਾਂ ਦੇ ਘੇਰੇ ਵਿੱਚ ਆਉਂਦੀਆਂ ਨੇ ਕਿਉਂਕਿ ਸਾਡੇ ਕੋਲ ਕੰਟਰੋਲ ਫਿਰ ਨਹੀਂ ਹੁੰਦਾ। ਜੇਲ੍ਹ ਦੀ ਪੁਲਿਸ ਦੇ ਮੈਂ ਤੁਹਾਨੂੰ ਪਹਿਲਾਂ ਦੱਸਿਆ, ਨਫਰੀ ਘੱਟ ਹੋਣ ਦੀ ਵਜ੍ਹਾ ਕਰਕੇ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ। ਫਿਰ ਉਹੀ ਗੱਲ ਵੀ ਮਾਰ ਕੁਟਾਈ ਤੱਕ, ਕਿਉਂਕਿ ਜਿਹੜੇ ਜੇਲ੍ਹ ਦੇ ਵਿੱਚ ਬੰਦੇ ਗਏ ਉਹ ਹਰ ਤਰ੍ਹਾਂ ਦਾ ਹੀ ਕ੍ਰਾਈਮ ਕਰਕੇ ਗਏ ਹੁੰਦੇ। ਕੱਲੇ ਕੱਲੇ ਤੇ ਗਿਣੋ ਰਹੇ ਵੀ ਤੁਸੀਂ ਕ੍ਰਿਮੀਨਲ ਬੰਦਾ, ਮੋਟੀ ਜਿਹੀ ਗੱਲ ਹੈ, ਕ੍ਰਾਈਮ ਕਰਨ ਵਾਲਾ ਬੰਦਾ ਜੇਲ੍ਹ 'ਚ ਜਾਂਦਾ ਤੇ ਦੂਜਾ ਤੇ ਜਾ ਨਹੀਂ ਸਕਦਾ। ਹੁਣ ਗੱਲ ਤੁਸੀਂ ਆ ਬੀਬੀ ਦੀ ਕੀਤੀ ਫਰੀਦਕੋਟ ਵਾਲੀ ਦੀ, ਜਿਹਨੇ ਇਹੋ ਜਿਹੀ ਘਿਨਾਉਣੀ ਹਰਕਤ ਕੀਤੀ ਔਰ ਉਸ ਤੋਂ ਬਾਅਦ ਉਹ ਜੇਲ੍ਹ ਦੇ ਵਿੱਚ ਗਈ। ਸ਼ਾਇਦ ਤੁਹਾਨੂੰ ਪਹਿਲਾਂ ਪਤਾ ਹੋਵੇਗਾ, ਇਸ ਤੋਂ ਪਹਿਲਾਂ ਇੱਕ ਬਠਿੰਡੇ ਦੇ ਵਿੱਚੋਂ ਬੀਬੀ ਵੀ ਗਈ ਸੀ ਜੇਲ੍ਹ ਦੇ ਵਿੱਚ, ਜਿਹਦਾ ਬੜਾ ਰੌਲਾ ਪਿਆ ਸੀ ਜੀ, ਅਮਨਦੀਪ ਕੌਰ ਜੇਲ੍ਹ 'ਚ ਗਈ ਜੀ, ਉਹਨੂੰ ਵੀਆਈਪੀ ਟ੍ਰੀਟਮੈਂਟ ਮਿਲਦਾ, ਇਹ ਗੱਲ ਹੁੰਦੀ ਉਹ ਗੱਲ। ਪੁਲਿਸ ਨੂੰ ਤੁਸੀਂ ਇੰਨਾ ਵੀ ਨਾ ਬਦਨਾਮ ਕਰੋ ਕਿ ਜਿੱਥੇ ਦੁਨੀਆ ਤੇ ਪਹਿਲਾਂ ਹੀ ਨਿਗਾਹ ਦੇ ਵਿੱਚ ਪੁਲਿਸ ਗਿਰੀ ਪਈ ਹੈ, ਤੇ ਇੰਨਾ ਵੀ ਨਾ ਬਦਨਾਮ ਕਰੋ ਕਿ ਜਿਹੜੀ ਗੱਲ ਮੰਨਣਯੋਗ ਹੋ ਜਾਵੇ। ਜੇ ਵੀਆਈਪੀ ਟ੍ਰੀਟਮੈਂਟ ਦੀ ਗੱਲ ਕੀਤੀ ਜਾਵੇ ਤੇ ਵੀਆਈਪੀ ਟ੍ਰੀਟਮੈਂਟ ਦੀ ਗੱਲ ਭੁੱਲਰ ਵੀ ਤੇ ਡੀਆਈਜੀ ਸਾਹਿਬ ਅੰਦਰ ਨੇ। ਉਹਨਾਂ ਨੇ ਵੀ ਇੱਕ ਗੱਦਾ ਹੀ ਮੰਗਿਆ ਸੀ, ਪਰਮਿਸ਼ਨ ਮੰਗੀ ਸੀ ਕਿ ਮੈਨੂੰ ਸੌਣ ਵਾਸਤੇ ਗੱਦਾ ਦਿੱਤਾ ਜਾਵੇ। ਅਜੇ ਕਿ ਉਹ ਡੀਆਈਜੀ ਸੀ, ਉਹਦੇ ਇੰਨੀ ਗੱਲ ਮੰਗਣ ਤੇ ਉਹਦਾ ਇੰਨਾ ਵਾਇਰਲ ਹੋਇਆ ਕਿ ਜੇ ਪਰਮਿਸ਼ਨ ਮੰਗੀ ਸੀ, ਅਜੇ ਗੱਦਾ ਲਿਆ ਨਹੀਂ, ਦਿੱਤਾ ਨਹੀਂ ਕੁਛ, ਪਰਮਿਸ਼ਨ ਮੰਗੀ ਸੀ ਵੀ ਦਿੱਤਾ ਜਾਏ, ਉਹ ਨਹੀਂ ਦਿੱਤਾ ਗਿਆ ਉਸ ਬੰਦੇ ਨੂੰ ਇੱਕ ਡੀਆਈਜੀ ਰੈਂਕ ਨੂੰ ਹੋਣ ਤੇ। ਉਹਨੇ ਕਿਹੜਾ ਕ੍ਰਾਈਮ ਕੀਤਾ, ਕੀ ਕੀਤਾ, ਇਹਨੂੰ ਅਸੀਂ ਪਾਸੇ ਰੱਖ ਕੇ ਗੱਲ ਕਰਦੇ ਹਾਂ। ਉਹਨੇ ਇਹ ਡਿਮਾਂਡ ਕੀਤੀ ਸੀ ਮੈਨੂੰ ਦਿੱਤਾ ਜਾਏ, ਉਹ ਨਹੀਂ ਉਹਨੂੰ ਮਿਲਿਆ ਗਿਆ। ਤੇ ਆਪਾਂ ਇਹਨੂੰ ਕਿੱਦਾਂ ਲਾ ਦਈਏ? ਮੈਂ ਕੋਈ ਉਹਦੀ ਸਪੋਰਟ ਥੋੜੀ ਕਰਦਾ ਵੀ, ਮੈਂ ਇਹ ਗੱਲ ਕਰਦਾ ਕਿ ਹੋ ਸਕਦਾ ਉਹਨੇ ਕਿਸੇ ਚੀਜ਼ ਦੀ ਡਿਮਾਂਡ ਕੀਤੀ ਹੋਵੇ, ਇਹ ਤਾਂ ਗੱਲ ਮੰਨਦੇ ਆ। ਕੱਲ ਉਹਦੇ ਦੇ ਫਾਦਰ ਦੀ ਵੀ ਖਬਰ ਆਈ ਸੀ ਕਿ ਸਾਡੇ ਵੱਲੋਂ ਸਾਡੀ ਕੁੜੀ ਨਹੀਂ ਹੈਗੀ, ਜਿੱਥੇ ਮਰਜ਼ੀ ਇਹਨੂੰ ਮਾਰ ਦਿਓ, ਜੋ ਮਰਜ਼ੀ ਇਹਨੂੰ ਸਜ਼ਾ ਦੇ ਦਿਓ। ਇਸ ਤੋਂ ਇਲਾਵਾ ਉਸ ਨੂੰ ਕੋਈ ਅੱਜ ਤੱਕ ਮਿਲਣ ਤੱਕ ਨਹੀਂ ਗਿਆ। ਔਰ ਮਿਲਣ ਤੋਂ ਬਾਅਦ ਉਹਨੇ ਕਿਤੇ ਡਿਮਾਂਡ ਕੀਤੀ ਸੀਨੀਅਰ ਅਫਸਰਾਂ ਕੋਲ ਵੀ ਮੈਨੂੰ ਮੇਰੇ ਕੱਪੜੇ ਕਿਤੇ ਮੰਗਾਏ ਜਾਣ, ਔਰ ਉਹਦੇ ਪਰਿਵਾਰ ਨੇ ਕੁੜੀ ਨੇ ਬਿਲਕੁਲ ਨਾ ਕਰਤੀ, ਕਹਿੰਦੇ ਸਾਡੀ ਨਾ ਉਹ ਕੁੜੀ ਹੈ ਤੇ ਨਾ ਅਸੀਂ ਉਹਦੇ ਕੋਲ ਲੱਗਦੇ ਹਾਂ, ਬਿਲਕੁਲ ਅਸੀਂ ਇਹ ਕੁਝ ਨਹੀਂ ਕਰ ਸਕਦੇ। ਉਸ ਤੋਂ ਬਾਅਦ ਇਹ ਵੀ ਗੱਲਾਂ ਚੱਲਦੀਆਂ ਨੇ ਕਿ ਜੀ ਇਹ ਜਿਹੜਾ ਇਹਦਾ ਕੋਈ ਮਿੱਤਰ ਜਾਂ ਜੋ ਵੀ ਇਹਦੇ ਨਾਲ ਕੇਸ ਦੇ ਵਿੱਚ ਅੰਦਰ ਹੈ, ਉਹ ਆਪਸ ਵਿੱਚ ਮਿਲਦੇ ਜੁਲਦੇ ਨੇ। ਮੈਂ ਇੱਕ ਕਲੀਅਰ ਜਿਹੀ ਗੱਲ ਦੱਸ ਦਿਆਂ ਕਿ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਇੱਕ ਰੂਲ ਬਣਿਆ ਉਸ ਰੂਲ ਮੁਤਾਬਕ ਜੇਲ੍ਹ ਦੇ ਵਿੱਚ ਜੇ ਕੋਈ ਹਸਬੰਡ ਵਾਈਫ ਅੰਦਰ ਹੈ ਨੇ ਔਰ ਉਹਨਾਂ ਨੂੰ ਕੋਈ ਦਿਨ ਰੱਖਿਆ ਗਿਆ ਔਰ ਟਾਈਮ ਰੱਖਿਆ ਗਿਆ ਵੀ ਇਦੋਂ ਤੋਂ ਉਦੋਂ ਤੁਸੀਂ ਮਿਲ ਸਕਦੇ ਹੋ। ਔਰ ਜੇਲ੍ਹ ਦੀ ਇੱਕ ਹੋਰ ਰੂਲਿੰਗ ਇਹ ਆਈ ਹੈ ਕਿ ਜੇ ਜਿਹੜਾ ਬੰਦਾ ਜੇਲ੍ਹ 'ਚ ਗਿਆ, ਉਹ ਬੰਦਾ ਜੇ ਲਿਖ ਕੇ ਦੇਗਾ ਵੀ ਮੈਨੂੰ ਆਹ ਬੰਦਾ ਮਿਲ ਸਕਦਾ, ਜਾਂ ਜੇ ਉਹਨੇ ਅੰਦਰੋਂ ਫੋਨ ਵੀ ਕਰਨਾ, ਉਹ ਬੰਦਾ ਸਿਰਫ ਦੇਣਾ ਪਏਗਾ ਵੀ ਇਸ ਨੰਬਰ ਤੇ ਹੀ ਮੈਂ ਫੋਨ ਕਰਨਾ, ਉਹ ਤਾਂ ਦਿੱਤਾ ਜਾਂਦਾ ਹੁੰਦਾ। ਤੇ ਇੰਨਾ ਵੀ ਜਿਹੜਾ ਜਿਹੜਾ ਅਫਸਰ ਉੱਥੇ ਤਾਇਨਾਤ ਹੋਏਗਾ, ਜੇਲ੍ਹ ਸੁਪਰਡੈਂਟ ਉੱਥੇ ਤਾਇਨਾਤ ਹੋਏਗਾ, ਮੈਂ ਨਹੀਂ ਮੰਨਦਾ ਕਿ ਇਹੋ ਜਿਹਾ ਇੰਨਾ ਢਿੱਲਾ ਅਫਸਰ ਹੋਵੇ ਕਿ ਜਿਹੜਾ ਵੀਆਈਪੀ ਟ੍ਰੀਟਮੈਂਟ, ਕੋਈ ਵੀਆਈਪੀ ਟ੍ਰੀਟਮੈਂਟ ਨਹੀਂ ਮਿਲ ਸਕਦਾ। ਅੱਗੇ ਫਿਰ ਆ ਜਾਂਦਾ ਵੀ ਜੇਲ੍ਹ ਪ੍ਰਸ਼ਾਸਨ ਦੇ ਵਿੱਚ ਲੇਡੀ ਜੇਲ੍ਹ ਅਲੱਗ ਹੈ, ਜਿਹੜੀ ਜੈਂਟਸ ਜਾਂ ਬੰਦਿਆਂ ਦੀ ਜੇਲ੍ਹ ਅਲੱਗ ਹੈ, ਦੋਵੇਂ ਅਲੱਗ-ਅਲੱਗ ਹੋ ਕੇ ਤਾਂ ਕਿੱਦਾਂ ਮਿਲ ਲੈਣਗੇ, ਮੈਨੂੰ ਦੱਸਿਆ ਜਾਵੇ।
ਗੋਤਰਾ ਸਾਹਿਬ, ਕਿਉਂਕਿ ਜੇ ਆਪਾਂ ਉਸ ਇੰਟਰਵਿਊ ਦੇ ਹਵਾਲੇ ਤੇ ਗੱਲ ਕਰ ਲਈਏ, ਵਕੀਲ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਕਹਿੰਦੇ ਉਹ ਤਾਂ ਕਦੇ ਇਸ ਬੈਰਕ 'ਚ ਕਦੀ ਉਸ ਬੈਰਕ 'ਚ ਆਪਣੀ ਮਰਜ਼ੀ ਦੀ ਬੈਰਕਾਂ ਲੈ ਰਹੀ ਹੈ। ਉਹ ਕਹਿੰਦੇ ਇੱਥੋਂ ਤੱਕ ਵੀ ਸੁਣਨ ਨੂੰ ਆਇਆ ਕਿ ਜਿਹੜਾ ਗੱਦਾ ਪਸੰਦ ਆਂਦਾ ਉਹ ਲੈ ਰਹੀ ਹੈ, ਪੂਰੀਆਂ ਸੁੱਖ ਸੁਵਿਧਾਵਾਂ ਨੇ, ਕਹਿੰਦੇ ਹੱਸਦੀ ਖੇਡਦੀ ਫਿਰਦੀ ਜੇਲ੍ਹ ਦੇ ਅੰਦਰ ਉਹ।
ਉਹ ਤੇ ਉਹਦਾ ਆਪਣਾ ਹੈ ਨਾ ਗੱਲਬਾਤ। ਹੁਣ ਗੱਦੇ ਦਾ ਜਿੱਦਾਂ ਮੰਨ ਲਓ ਉੱਥੇ ਚਾਰ ਬੰਦਿਆਂ ਦੇ ਗੱਦੇ ਲੱਗੇ, ਕਿਸੇ ਗੱਦੇ ਤੇ ਬਹਿ ਜੀ ਜਾ ਕੇ, ਤੇ ਉੱਥੇ ਹੁਣ ਜੇਲ੍ਹ ਇਹ ਥੋੜਾ ਕਹੇਗੀ, ਕਿਉਂਕਿ ਜੇਲ੍ਹ ਦੇ ਵਿੱਚ ਜਦੋਂ ਬੰਦ ਹੁੰਦੇ ਕਿਸੇ ਇੱਕ ਹਾਲ ਕਮਰੇ ਚੋਂ ਬੰਦ ਨੇ, ਉਸ ਹਾਲ ਕਮਰੇ ਦੇ ਵਿੱਚ ਜੇ ਬੰਦ ਹੋਣਗੇ ਤੇ ਉਹ ਨੈਚੁਰਲੀ ਗੱਲ ਜੇ ਇੱਧਰੋਂ ਉੱਠ ਕੇ ਦੂਜੇ 'ਚ ਹੋ ਗਈ ਤੇ ਉੱਥੇ ਕਿਹੜੀ ਗੱਲ ਹੋ ਗਈ? ਠੀਕ ਹੈ ਨਾ ਗੱਲ? ਇਸ ਨਹੀਂ, ਇਸ ਮੈਟਰ ਨੂੰ ਐਡਾ ਨਹੀਂ ਲਿਆ, ਉਹ ਆਪਾਂ ਦੂਜੇ ਪਾਸੇ ਆਈਏ ਵੀ ਇਹਦੇ ਕੇਸ ਦੀ ਡੂੰਘਾਈ ਵੱਲ ਜਾਈਏ ਕਿ ਇਹਨੂੰ ਹੁਣ ਆਪਾਂ ਸਜ਼ਾ ਕਿੱਦਾਂ ਦਿਵਾਉਣੀ ਹੈ। ਇਹ ਜਿਹੜਾ ਜੋ ਵੀ ਜੇਲ੍ਹ ਦੇ ਵਿੱਚ ਹੋਇਆ ਜਾਂ ਹੁੰਦਾ ਹੋਏਗਾ, ਇਹ ਜੇਲ੍ਹ ਪ੍ਰਸ਼ਾਸਨ ਦਾ ਕੰਮ ਹੈ। ਜੇ ਤੁਹਾਨੂੰ ਫਿਰ ਵੀ ਇਸ ਗੱਲ ਤੇ ਲੱਗਦੀ ਹੈ ਕਿ ਇਹਨੂੰ ਮਿਲਣਾ ਚਾਹੀਦਾ ਤੇ ਇਹਦੀ ਜਾਂਚ ਕਰਵਾਈ ਜਾਵੇ। ਜੇ ਤੁਸੀਂ ਜਿਹੜੀ ਵੀ ਜਾਂਚ, ਜਿਹੜੀ ਵੀ ਏਜੰਸੀ ਤੋਂ ਜੇ ਤੁਸੀਂ ਜੁਡੀਸ਼ੀਅਲ ਜਾਂਚ ਕਰਾਣੀ ਉਹ ਕਰਾ ਸਕਦੇ ਹੋ। ਜੇ ਤੁਸੀਂ ਬਾਹਰੋਂ ਕਿਸੇ ਏਜੰਸੀ ਜਿਹਦੇ ਵੀ ਤੁਸੀਂ ਆਪਣਾ ਅਲਾਓ ਕਰਾ ਲਓ ਜਾਂਚ ਸਰਕਾਰ ਕੋਲੋਂ, ਜਿਹਦੇ ਕੋਲ ਕਰਾਣੀ ਉਹ ਤੁਸੀਂ ਜਾਂਚ ਕਰਾ ਲਓ। ਜੇ ਉਹਦੇ ਤੇ ਬਣਦੀ ਹੈ ਤੇ ਮੈਂ ਕਹਿੰਦਾ ਜੇਲ੍ਹ ਪ੍ਰਸ਼ਾਸਨ ਤੇ ਫਿਰ ਕਾਰਵਾਈ ਕਰਨੀ ਬਣਦੀ ਹੈ।
ਵੈਸੇ ਗੋਤਰਾ ਸਾਹਿਬ, ਵਕੀਲ ਸਾਹਿਬ ਦੇ ਇਲਜ਼ਾਮਾਂ ਦੇ ਉੱਤੇ ਖਦਸ਼ਾ ਉਦੋਂ ਜ਼ਿਆਦਾ ਤੇਜ਼ ਹੋ ਜਾਂਦਾ ਜਦੋਂ ਇਹੋ ਜਿਹੀਆਂ ਤਸਵੀਰਾਂ ਪਹਿਲਾਂ ਹੀ ਆ ਗਈਆਂ ਕਿ ਜੇਲ੍ਹ ਦੇ ਵਿੱਚ ਜਿਹੜੇ ਗੈਂਗਸਟਰਸ ਨੇ ਉਹਨਾਂ ਦੇ ਕੋਲ ਮੋਬਾਈਲ ਫੋਨਸ ਨੇ, ਸਮਾਰਟ ਫੋਨਸ ਨੇ, ਉਹ ਰੀਲਾਂ ਬਣਾਉਂਦੇ ਆ, ਜੇਲ੍ਹ ਦੇ ਅੰਦਰੋਂ ਹੀ ਸ਼ੇਅਰ ਕਰਨ ਦੇ ਇਲਜ਼ਾਮ ਲੱਗਦੇ ਰੀਲਾਂ ਦੇ। ਇੱਥੋਂ ਤੱਕ ਕਿ ਫੋਟੋਆਂ ਬਾਹਰ ਆ ਚੁੱਕੀਆਂ ਕਿ ਜੇਲ੍ਹਾਂ ਦੇ ਅੰਦਰ ਟੀਵੀ ਵੀ ਕਈ ਵਾਰ ਲੱਗੇ ਹੁੰਦੇ ਆ, ਗੱਦੇ ਵਿਛੇ ਹੁੰਦੇ ਇੱਕੋ ਉੱਥੇ ਮਤਲਬ ਐ 5 ਸਟਾਰ ਸਹੂਲਤਾਂ ਹੁੰਦੀਆਂ ਨੇ।
ਜੇਲ੍ਹਾਂ ਦੇ ਵਿੱਚ ਤੇ ਕਈ ਕੁਛ ਨਿਕਲਦਾ ਹੈ ਜੋ ਗੱਲਾਂ ਆਉਂਦੀਆਂ ਬਾਹਰ, ਕਿਉਂਕਿ ਜਦੋਂ ਜੇਲ੍ਹਾਂ ਦੇ ਵਿੱਚ ਫੋਨ ਜਾਂਦੇ ਨੇ ਪਤਾ ਲੱਗਦਾ ਫੜੇ ਵੀ ਜਾਂਦੇ ਨੇ। ਈਵਨ ਕਿ ਮੈਂ ਤੇ ਇੱਕ ਗੱਲ ਕਹਿਣਾ, ਸਰਕਾਰ ਤੇ ਸਾਡੇ ਸੀਨੀਅਰ ਅਫਸਰਾਂ ਦਾ ਵੀ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਮਿਲੀ ਭੁਗਤ ਹੁੰਦੀ ਹੈ। ਜਿੱਦਾਂ ਤੁਸੀਂ ਪਿੱਛੇ ਦੇਖਿਆ ਹੋਣਾ ਕਿ ਮੋਹਾਲੀ ਦੇ ਵਿੱਚ ਇੱਕ ਇੰਟਰਵਿਊ ਹੁੰਦੀ ਹੈ ਜਿਹਦੇ ਵਿੱਚ ਇੱਕ ਡੀਐਸਪੀ ਡਿਸਮਿਸ ਕੀਤਾ ਜਾਂਦਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ। ਜੇ ਹੁਣ ਉਹ ਇੰਟਰਵਿਊ ਆਪਾਂ ਕਹੀਏ ਕੋਈ ਐਸਐਚਓ ਜਾਂ ਡੀਐਸਪੀ ਦੀ ਹਿੰਮਤ ਨਹੀਂ ਕਰਾਉਣ ਦੀ, ਉਹ ਕਿਸੇ ਸੀਨੀਅਰ ਅਫਸਰ, ਮੈਂ ਤੇ ਕਹਿੰਦਾ ਮੁੱਖ ਮੰਤਰੀ ਦੀ ਰਹਿਨਮਾਈ ਤੋਂ ਬਗੈਰ ਉਹ ਇੰਟਰਵਿਊ ਨਹੀਂ ਹੋ ਸਕਦੀ।
ਕਿਉਂਕਿ ਕੋਈ ਛੋਟੀ ਮੋਟੀ ਗੱਲ ਨਹੀਂ ਇੰਟਰਵਿਊ ਹੋਣੀ, ਪ੍ਰੈਸ ਇੰਟਰਵਿਊ ਹੋਣੀ, ਉਹ ਵੀ ਕੋਈ ਛੋਟੀ ਜਿਹੀ ਗੱਲ ਨਹੀਂ ਹੈਗੀ। ਤੇ ਉਹ ਕੋਈ ਨਾ ਕੋਈ ਅਫਸਰ ਵਿੱਚ, ਪਰ ਉਹ ਗੱਲ ਵੀ ਫਸਣਾ ਥੱਲੇ ਵਾਲਾ ਹੀ ਹੈ। ਜਦੋਂ ਵੀ ਆਣਾ ਫਸਣਾ ਪੀਪੀਐਸ ਅਫਸਰ ਹੈ, ਡੀਐਸਪੀ ਹੋਇਆ, ਐਸਪੀ ਹੋਇਆ, ਜਾਂ ਥੱਲੇ ਨੂੰ ਇੰਸਪੈਕਟਰ ਤੋਂ ਸਿਪਾਹੀ ਤੱਕ ਆ ਜਾਏ, ਫਸਣਾ ਉਹੀ ਹੈ। ਗੱਲ ਜਦੋਂ ਵੀ ਪੁਲਿਸ ਸਾਡੀ ਘੇਰੇ 'ਚ ਆਉਂਦੀ ਹੈ ਸਵਾਲਾਂ ਦੇ 'ਚ, ਉਹ ਸਾਰੇ ਬਚਾਅ ਹੋ ਜਾਂਦੇ, ਥੱਲੇ ਵਾਲੇ ਫਸੇ ਜਾਂਦੇ ਨੇ। ਜਿੱਦਾਂ ਕਿ ਹੁਣ ਤੁਸੀਂ ਭੁੱਲਰ ਸਾਹਿਬ ਦਾ ਹੀ ਲੈ ਲਓ, ਆਪਾਂ ਕੇਸ ਡੀਜੀ ਆਪਣੇ ਡੀਆਈਜੀ ਦਾ ਹੀ ਲੈਂਦੇ ਹਾਂ। ਉਹ ਦੇਖ ਲਓ, ਅਜੇ ਤੱਕ ਸਸਪੈਂਡ ਕੀਤਾ ਗਿਆ, ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ। ਅਜੇ ਕਿ ਇੰਨੇ ਕੁ ਸੰਗੀਨ ਜੁਰਮ ਲੱਗੇ ਨੇ ਤੇ ਇੱਕ ਸਾਡਾ ਥਾਣੇਦਾਰ ਹੋਵੇ, ਉਹ ਤੇ ਪਰਚਾ ਦਰਜ ਹੋ ਜਾਵੇ, ਕੋਈ ਸਿੰਪਲ ਪਰਚਾ ਦਰਜ ਵੀ ਹੋਇਆ ਨਾ, ਮੰਨ ਲਓ ਕਰਪਸ਼ਨ ਦਾ ਹੀ ਹੋਇਆ, ਤੇ ਉਹ ਐਸਐਚਓ ਮਤਲਬ ਉਸ ਥਾਣੇਦਾਰ ਨੂੰ ਜਾਂ ਸਿਪਾਹੀ ਹੌਲਦਾਰ ਨੂੰ ਡਿਸਮਿਸ ਕੀਤਾ ਜਾਂਦਾ। ਤੇ ਇੱਥੇ ਇਹੋ ਜਿਹੀ ਕੋਈ ਗੱਲਬਾਤ ਨਹੀਂ। ਹੁਣ ਗੱਲ ਇੱਥੇ ਇਹ ਖੜੀ ਹੋ ਜਾਂਦੀ ਆ ਕੇ ਕਿ ਸਰਕਾਰ ਨੂੰ ਛੱਡੀਏ ਜਾਂ ਅਫਸਰਾਂ ਨੂੰ ਛੱਡੀਏ, ਕਿਹਨੂੰ ਅਸੀਂ ਕਹੀਏ? ਇੱਕ ਪਾਸੇ DGP ਸਾਹਿਬ ਦੀ ਇੰਟਰਵਿਊ ਚੱਲਦੀ ਹੈ ਕਿ ਜ਼ੀਰੋ ਟੋਲਰੈਂਸ ਵਾਲੀ। ਹੁਣ ਜ਼ੀਰੋ ਟੋਲਰੈਂਸ ਤੇ ਜੇ ਆਪਾਂ ਆਉਂਦੇ ਆ ਤੇ DGP ਸਾਹਿਬ ਦੀ ਜ਼ੀਰੋ ਟੋਲਰੈਂਸ ਇੱਥੇ ਫੇਲ ਹੋ ਜਾਂਦੀ ਆ ਕੇ, ਕਿਉਂਕਿ ਸਾਡੀ ਖਾਕੀ ਨੂੰ ਜਦੋਂ ਪੁਲਿਸ ਰੂਲ ਇੱਕ, ਖਾਕੀ ਸਾਡੀ ਇੱਕ, ਅਫਸਰ DGP ਸਾਡਾ ਇੱਕ, ਪੰਜਾਬ ਸਾਡਾ ਇੱਕ, ਆਪਾਂ ਪੰਜਾਬ ਤੇ ਹੀ ਲੈਂਦੇ ਹਾਂ, ਬਾਹਰ ਆਪਾਂ ਨਹੀਂ ਜਾਂਦੇ। ਫਿਰ ਇਹਦੇ ਵਿੱਚ ਦੋ ਨੀਤੀਆਂ ਕਿਉਂ ਚੱਲਦੀਆਂ? ਮੈਂ ਤੇ ਇਸ ਗੱਲ ਨੂੰ ਇਹ ਕਹਾਂਗਾ ਫਿਰ ਬੈਗ ਭਰ ਕੇ ਜਿਹੜੇ ਨੋਟਾਂ ਦੇ ਦੇ ਦਿੰਦੇ ਹੋਣਗੇ ਉਹ ਬਚੇ ਹੋਣਗੇ, ਤੇ ਜਿਹੜੇ ਕੋਈ ਨਹੀਂ ਦਿੰਦੇ ਉਹ ਵਿਚਾਰੇ ਸੜਕਾਂ ਤੇ ਤੁਰੇ ਫਿਰਦੇ ਨੇ। ਜਿਨ੍ਹਾਂ ਦੇ ਵਿੱਚ ਮੈਂ ਤੁਹਾਨੂੰ ਦੋ ਤਿੰਨ ਮਿਸਾਲਾਂ ਦੇ ਦੇਣਾ, ਜ਼ਿਆਦਾ ਲੰਬੀਆਂ ਚੌੜੀਆਂ ਤੇ ਦੋ ਤਿੰਨ ਜਾਗਦੀਆਂ ਔਰ ਕਲੀਅਰ ਮਿਸਾਲਾਂ ਤੁਹਾਨੂੰ ਮੈਂ ਦੇਣਾ। ਸਾਡੇ ਇੱਕ ਇੰਸਪੈਕਟਰ ਜਲੰਧਰ ਤੋਂ ਨਵਦੀਪ ਸਿੰਘ ਇੰਸਪੈਕਟਰ ਸੀ, ਜਿਹਦੇ ਤੇ ਅਨਆਇਡੈਂਟੀਫਾਈਡ ਡੈੱਡ ਬੋਡੀ ਦਾ ਪਰਚਾ ਦੇ ਕੇ ਉਸ ਬੰਦੇ ਨੂੰ ਡਿਸਮਿਸ ਕਰ ਦਿੱਤਾ। ਇਸ ਤੋਂ ਬਾਅਦ ਹੁਸ਼ਿਆਰਪੁਰ ਤੋਂ ਮੈਂ ਇੱਕ ਇੰਸਪੈਕਟਰ, ਮਨੋਜ ਕੁਮਾਰ ਇੰਸਪੈਕਟਰ ਨੇ, ਉਹਦੇ ਕੋਲ ਕੋਈ ਏਐਸਆਈ ਲੱਗਾ, ਕਰਪਸ਼ਨ ਏਐਸਆਈ ਕਰਦਾ ਪਿਆ, ਇਹਨੂੰ ਵੈਸੇ ਹੀ ਨਾਲ ਰੱਖ ਕੇ ਉਹ ਡਿਸਮਿਸ। ਇਸ ਤੋਂ ਅੱਗੇ ਇੱਕ ਆਪਣੇ ਮੋਹਾਲੀ ਤੋਂ ਇੰਸਪੈਕਟਰ, ਸਬ ਇੰਸਪੈਕਟਰ ਹੈ, ਉਹਦੇ ਤੇ ਵੀ ਹੋਇਆ ਪਰਚੇ, ਕਰਪਸ਼ਨ ਕੋਈ ਕਰ ਗਿਆ, ਪੈਸਾ ਕੋਈ ਕੋਈ ਕਰ ਗਿਆ, ਲੈ ਡਿਸਮਿਸ। ਅੱਛਾ, ਇਸ ਤੋਂ ਬਾਅਦ ਤੀਜੀ ਗੱਲ ਇਹ ਆ ਜਾਂਦੀ ਹੈ ਕਿ ਮੈਂ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ, DGP ਸਾਹਿਬ ਨੂੰ ਪੁੱਛਣਾ ਚਾਹੁੰਦਾ, ਤੁਸੀਂ ਇੱਕ ਪਾਸੇ ਕਹਿੰਦੇ ਹੋ ਕਿ ਮੈਂ ਜੀ ਆ ਬਲੈਕ ਸ਼ੀਪ ਡਿਸਮਿਸ ਕਰ ਦਿੱਤੀਆਂ 52 ਦਾ, ਪਿੱਛੇ DGP ਸਾਹਿਬ ਦੇ ਇੰਟਰਵਿਊ ਹੋਏ ਸੀ। ਮੈਂ DGP ਸਾਹਿਬ ਨੂੰ ਇੱਕ ਪੁੱਛਣਾ ਚਾਹੁੰਦਾ ਕਿ ਜਿਹੜੇ ਤੁਹਾਡੇ ਬੰਦੇ ਪਰਚੇ ਹੋਏ ਹੋਣ, 10-10 ਮਹੀਨੇ ਜੇਲ੍ਹਾਂ 'ਚ ਰਹਿ ਕੇ ਆਏ ਹੋਣ, ਕਰਪਸ਼ਨ ਦੇ ਪਰਚੇ ਦਰਜ ਹੋਏ ਹੋਣ ਉਹਨਾਂ ਤੇ, ਫਿਰ ਕਰਪਸ਼ਨ ਛੋਟੀ ਮੋਟੀ ਨਹੀਂ, 2-2 3-3 ਲੱਖ ਦੀ ਕਰਪਸ਼ਨ ਦੇ ਪਰਚੇ ਦਰਜ ਹੋਏ ਹੋਣ ਉਹਨਾਂ ਤੇ, ਈਵਨ ਕਿ ਕੱਲ ਦੀ ਤੁਸੀਂ ਅਖਬਾਰ ਪੜ੍ਹ ਲਓ, ਉਹਨਾਂ ਤੇ ਕੀ ਪੂਰੀ ਡਿਟੇਲ ਦਿੱਤੀ ਗਈ ਹੈ, ਉਹ ਪਰਚੇ ਹੋਏ ਹੋਣ ਔਰ ਬੰਦੇ ਤੁਸੀਂ ਫੇਰ ਐਸਐਚਓ ਲਾਏ ਹੋਣ, ਫੇਰ ਤੇ DGP ਸਾਹਿਬ ਨੂੰ ਮੈਂ ਤਾਂ ਕਹਿੰਦਾ, DGP ਸਾਹਿਬ, ਤੁਹਾਨੂੰ ਬੈਗ ਕਿੰਨੇ ਦਾ ਭਰ ਕੇ ਜਾਂਦਾ, ਸਾਨੂੰ ਵੀ ਪਤਾ ਲੱਗਣਾ ਚਾਹੀਦਾ, ਕਿਉਂਕਿ ਸਾਡੇ ਬੰਦੇ ਵੀ ਕੁਝ ਬਰੀ ਹੋਏ ਨੇ ਜਿਹੜੇ ਸੜਕਾਂ ਤੇ ਤੁਰੇ ਫਿਰਦੇ ਨੇ। ਔਰ ਈਵਨ ਕਿ ਮੁੱਖ ਮੰਤਰੀ ਸਾਹਿਬ ਨੇ ਲਿਖਤੀ ਚਿੱਠੀ ਤੁਹਾਨੂੰ ਭੇਜੀ ਕਿ ਆਹ ਬਰੀ ਹੋਏ ਬੰਦਿਆਂ ਨੂੰ ਤੁਸੀਂ ਬਹਾਲ ਕਰ ਦਿਓ, ਤੁਸੀਂ ਉਹ ਬੰਦੇ ਬਹਾਲ ਨਹੀਂ ਕੀਤੇ, ਤੇ ਇਹਦਾ ਮਤਲਬ ਕਰਪਸ਼ਨ ਨੂੰ ਤੇ ਕ੍ਰਾਈਮ ਨੂੰ ਤੁਸੀਂ ਖੁਦ ਆਪ ਜ਼ਿੰਮੇਵਾਰ ਹੋ ਸੱਦਾ ਦੇਣ ਦੇ ਵਿੱਚ।
ਕਿਉਂਕਿ ਇਸ ਸਬੰਧ ਦੇ ਵਿੱਚ ਮੈਂ ਆਈਜੀ ਹੈੱਡਕੁਆਟਰ ਸੁਖਚੈਨ ਸਿੰਘ ਗਿੱਲ ਨੂੰ ਵੀ ਮਿਲਿਆ, ਉਹਨਾਂ ਕੋਲ ਵੀ ਇੱਕ ਮੰਗ ਰੱਖੀ। ਮੈਂ ਕਿਹਾ ਜੀ, ਆਹ DGP ਸਾਹਿਬ ਨੂੰ ਵੀ ਇੱਕ ਚਿੱਠੀ ਦਿੱਤੀ ਗਈ ਹੈ, ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਇਹਨਾਂ ਨੂੰ ਬਹਾਲ ਕਰ ਦਿਓ। ਔਰ ਥਰੂ ਸਵਪਨ ਸ਼ਰਮਾ ਸੀਪੀ ਸਾਹਿਬ, ਮੇਰੇ ਸਾਹਮਣੇ ਦੀ ਗੱਲ, ਉਹਨਾਂ ਨੇ ਸੀਪੀ ਸਵਪਨ ਸ਼ਰਮਾ ਜੀ ਨੂੰ ਕਿਹਾ ਕਿ ਮੇਰੇ ਵੱਲੋਂ DGP ਸਾਹਿਬ ਨੂੰ ਲਿਖ ਦਿਓ ਵੀ ਆਹ ਜਿਹੜੇ ਬੰਦੇ ਬਰੀ ਹੋਏ, ਇਹਨਾਂ ਨੂੰ ਬਹਾਲ ਕੀਤਾ ਜਾਵੇ। ਉਹ ਚਿੱਠੀ ਰੁਲਦੀ ਰਹਿ ਗਈ, ਕੋਈ ਰਿਪਲਾਈ ਨਹੀਂ, ਜਾਂ ਨਾ ਦਾ ਜਾਂ ਹਾਂ ਦਾ ਕੁਝ ਰਿਪਲਾਈ ਨਹੀਂ। ਇੱਥੋਂ ਤੇ ਸਾਫ਼ ਜ਼ਾਹਰ ਹੁੰਦਾ ਕਿ ਸਾਡੀ ਜਿਹੜੀ ਪੁਲਿਸ ਜੋ ਵੀ ਕ੍ਰਾਈਮ ਦੇ ਵਿੱਚ, ਮੈਂ ਤਾਂ ਸੀਨੀਅਰ ਅਫਸਰਾਂ ਦਾ ਨਾਮ ਲੈਣਾ ਵੀ ਉਹਨਾਂ ਦੀ ਸਪੋਰਟ ਤੋਂ ਬਗੈਰ ਕੁਝ ਨਹੀਂ ਹੋ ਸਕਦਾ। ਜੇ ਉਹ ਸਪੋਰਟ ਕਰਦੇ ਤਾਂ ਬੰਦੇ ਤਾਂ ਹੀ ਨੌਕਰੀਆਂ ਕਰਦੇ ਪਏ ਨੇ।
ਵੈਸੇ ਘੋਤਰਾ ਸਾਹਿਬ, ਇਹ ਤੁਸੀਂ ਬਹੁਤ ਵੱਡੀ ਗੱਲ ਆਖ ਦਿੱਤੀ ਹੈ, ਬਹੁਤ ਵੱਡਾ ਇਲਜ਼ਾਮ ਲਾ ਦਿੱਤਾ ਕਿ ਤੁਸੀਂ DGP ਸਾਹਿਬ ਵੀ ਦੱਸ ਦੇਣ ਕਿ ਕਿੰਨੇ ਦਾ ਬੈਗ ਜਾਂਦਾ।
ਮੈਂ ਤਾਂ ਕਹਿਣਾ ਪਿਆ, ਤੁਹਾਡੇ ਸਾਹਮਣੇ ਕਹਿਣਾ ਪਿਆ, DGP ਸਾਹਿਬ ਜੇ ਇੱਕ ਪਾਸੇ ਕਹਿੰਦੇ ਵੀ 52 ਬੰਦਿਆਂ ਦੇ ਮੈਂ ਬਲੈਕ ਸ਼ੀਪ ਡਿਸਮਿਸ ਕਰ ਦਿੱਤੀਆਂ, ਤੇ ਇਹ ਜਿਹੜੇ ਬੰਦੇ ਨੇ ਜਿਹਨੇ ਤੇ ਇੰਨੇ ਇੰਨੇ ਪਰਚੇ ਦਰਜ ਨੇ, ਜੋ ਜੋ ਕੁਝ ਆਇਆ ਉਹਨਾਂ ਦਾ ਸਾਰੀ ਡਿਟੇਲ ਕੱਲ ਦੈਨਿਕ ਭਾਸਕਰ ਨੇ ਡਿਟੇਲ ਨਾਲ ਦਿੱਤੀ ਹੈ, ਤੇ ਇਹ ਕਿਉਂ ਰੱਖੇ ਗਏ? ਇਹ ਹੁਣ ਕਿੱਥੇ ਜਾਂਦੀ? ਹੁਣ DGP ਸਾਹਿਬ ਦੀ ਜ਼ੀਰੋ ਟੋਲਰੈਂਸ ਜਾਂ ਮੁੱਖ ਮੰਤਰੀ ਸਾਹਿਬ ਦੀ ਜ਼ੀਰੋ ਟੋਲਰੈਂਸ ਕਿੱਥੇ ਜਾਂਦੀ ਹੈ? ਮੈਨੂੰ ਇਹਦੇ ਬਾਰੇ ਜਵਾਬ ਦਿੱਤਾ ਜਾਏ, ਜਾਂ ਫਿਰ DGP ਸਾਹਿਬ ਮੈਨੂੰ ਇੱਕ ਮੀਟਿੰਗ ਦਾ ਟਾਈਮ ਦਿੱਤਾ ਜਾਣ। ਮੈਂ DGP ਸਾਹਿਬ ਨੂੰ ਮਿਲਣ ਵਾਸਤੇ ਚਿੱਠੀਆਂ ਪਾ ਚੁੱਕਾ, ਈਵਨ ਕਿ ਲਿਖਤੀ ਵੀ ਭੇਜ ਚੁੱਕਾ, ਥਰੂ ਅਫਸਰਾਂ ਵੀ ਭੇਜ ਚੁੱਕਾ ਕਿ DGP ਸਾਹਿਬ ਨੂੰ ਸਾਨੂੰ ਮਿਲਣ ਦਾ ਸਮਾਂ ਦਿੱਤਾ ਜਾਵੇ, ਕਿਉਂਕਿ ਸਾਡੇ ਮੁਲਾਜ਼ਮਾਂ ਦੀਆਂ ਕੁਝ ਮੰਗਾਂ, ਕਿਉਂਕਿ ਮੁਲਾਜ਼ਮ ਕੁਝ ਕਹਿੰਦੇ ਵੀ ਤੁਸੀਂ ਮਿਲੋ, DGP ਸਾਹਿਬ ਨੂੰ ਮਿਲੋ ਜੀ, ਮਿਲ ਕੇ ਦੱਸਾਂਗੇ, ਸਾਨੂੰ ਮਿਲਣ ਦਾ ਟਾਈਮ ਨਹੀਂ ਦਿੱਤਾ ਜਾਂਦਾ। ਮਿਲਣ ਵਾਸਤੇ ਦੋ ਅਫਸਰ ਰੱਖੇ ਨੇ ਜੀ, ਇੱਕ ਰੱਖਿਆ ਜੀ ਉਹਨਾਂ ਨੇ ADGP ਸਾਹਿਬ ਅਰਪਿਤ ਸ਼ੁਕਲਾ ਜੀ, ਇੱਕ ਰੱਖਿਆ ਜੀ IG headquarter. IG headquarter Sukhchain Singh ਦਾ ਕੰਮ ਇਹ ਜੀ, ਮੈਨੂੰ ਤੇ DGP ਸਾਹਿਬ ਕਹਿਣਗੇ, ਜਦੋਂ ਕਿ ਜਦੋਂ ਆਰਡਰ ਕੋਈ ਹੁੰਦੇ ਨੇ, ਉਹ DGP ਸਾਹਿਬ ਵੱਲੋਂ ਹੀ ਹੁੰਦੇ ਨੇ, ਆਪਣੇ ਸੁਖਚੈਨ ਸਿੰਘ ਗਿੱਲ ਵੱਲੋਂ ਹੁੰਦੇ ਨੇ। ਨਹੀਂ ਤੇ ਆ ਮੈਂ ਤੁਹਾਨੂੰ ਦਿਖਾ ਦੇਣਾ, ਆ ਥੋੜੇ 2-3 ਦਿਨ ਪਹਿਲਾਂ ਹੀ ਹੋਏ ਨੇ, ਇੱਕ ਸਸਪੈਂਡ ਕੀਤਾ DSP, ਉਹਦੇ ਤੋਂ ਥੱਲੇ ਆਰਡਰ ਕਿਹਦੇ ਨੇ, ਸਾਈਨ ਕਿਹਦੇ ਹੋਏ ਨੇ? IG headquarter Sukhchain Singh ਦੇ। ਮੈਂ ਇਹੋ ਜਿਹੀਆਂ ਗੱਲਾਂ ਕਰਦਾ ਵੀ ਜੇ ਇਹੋ ਜਿਹੇ ਅਫਸਰ ਜੇ ਸਾਡੀ ਪੁਲਿਸ ਨੂੰ ਕੰਟਰੋਲ ਕਰਨਗੇ ਤੇ ਕੰਟਰੋਲ ਕਿੱਥੋਂ ਹੋ ਜਾਣਾ? ਕੰਟਰੋਲ ਕਰਨਾ ਉਹ ਸਾਰਾ ਪੁਲਿਸ ਦੇ ਅਫਸਰਾਂ ਦੇ ਹੱਥ ਵਿੱਚ ਹੀ ਹੈ। ਪਰ ਜੇ ਅਫਸਰ ਉਹਨੂੰ ਸਾਫ਼ ਨੀਤੀ ਦੇ ਨਾਲ ਚੱਲਣ, ਇੱਕ ਰੂਲ ਮੁਤਾਬਕ, ਇੱਕ ਵਰਦੀ ਮੁਤਾਬਕ ਸਾਰੀ ਚੀਜ਼ਾਂ ਨੂੰ ਇੱਕ ਲੈ ਕੇ ਚੱਲਣ ਔਰ ਇਹ ਸਾਰਿਆਂ ਨੂੰ ਇੱਕ ਲਾਈਨ ਤੇ ਰੱਖ ਕੇ ਚੱਲਣ। ਸਾਡੇ ਕਿਉਂਕਿ ਸਾਡਾ ਪੁਲਿਸ ਰੂਲ ਇੱਕ ਹੈ, ਸਾਰੇ ਪੁਲਿਸ ਰੂਲ ਇੱਕ ਦੇ ਨਾਲ ਹੀ ਭਰਤੀ ਹੈ, ਕੋਈ ਬਾਹਰੋਂ ਤੇ ਆ ਨਹੀਂ ਗਿਆ। ਤੇ ਇੱਕ ਤਰੀਕੇ ਨਾਲ ਚੱਲਿਆ ਜਾਵੇ ਤੇ ਜਿਹਦੇ ਵਿੱਚ ਸਾਡੇ ਪੁਲਿਸ ਦਾ ਮਨੋਬਲ ਵੀ ਬਣਿਆ ਰਵੇ ਤੇ ਕੰਮ ਕਰਨ ਦੀ ਵੀ ਸ਼ਕਤੀ ਜਿਹੜੀ ਉਹਨਾਂ ਦੀ ਵਧੀ ਰਵੇ ਤੇ ਕੰਮ ਵੀ ਇਮਾਨਦਾਰੀ ਨਾਲ ਹੋਣ ਤੇ ਸਾਰਾ ਕੁਝ ਠੀਕ ਹੋਏਗਾ।
ਅੱਛਾ, ਮੈਂ ਅੰਤ ਵਿੱਚ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਜੋ ਹੁਣ ਸਥਿਤੀ ਹੈ, ਤੁਸੀਂ ਇਹਨੂੰ ਕਿਵੇਂ ਵਾਚਦੇ ਹੋ ਕਿ ਆਖਿਰ ਤੁਹਾਡੇ ਨਾਲ ਜਾਂ ਤੁਹਾਡੇ ਨਾਲ ਦੇ ਜਿਹੜੇ ਡਿਸਮਿਸਡ ਨੇ, ਉਹਨਾਂ ਨਾਲ ਕਿਉਂ ਇਹੋ ਜਿਹਾ, ਫਿਰ ਇਹ ਵਿਤਕਰਾ ਕਹੋਗੇ ਇਹਨੂੰ? ਜੇ ਵਿਤਕਰਾ ਤੁਸੀਂ ਮੰਨਦੇ ਹੋ ਤਾਂ ਕਿਉਂ ਕੀਤਾ ਜਾ ਰਿਹਾ ਹੈ? ਤੇ ਬਾਕੀ ਜਿਹੜਾ ਜਿਨ੍ਹਾਂ ਦੀ ਖਬਰ ਛਪੀ ਹੈ, ਉਹਨਾਂ ਨੂੰ ਬਹਾਲ ਕਰਨ ਦਾ ਫਿਰ ਕੀ ਕਾਰਨ ਹੋਏਗਾ ਜੀ?
ਮੈਂ ਇੱਕੋ ਗੱਲ ਕਹੀ ਸਾਰੀਆਂ ਗੱਲਾਂ ਦੇ ਵੀ ਟੈਚੀ ਵਾਡਾ ਭਰ ਕੇ ਜਿਹਨੇ ਦੇਤਾ, ਉਹ ਅਜੇ ਉਹਦਾ ਕੁਝ ਨਹੀਂ ਵਿਗੜਿਆ ਤੇ ਸਾਡੇ ਜਿਹੜੇ ਬੰਦੇ ਮੁਲਾਜ਼ਮ ਸੀ, ਉਹਨਾਂ ਕੋਲ ਦੇਣ ਨੂੰ ਕੁਝ ਨਹੀਂ ਹੈਗਾ। ਮੈਂ ਕੱਲ ਪੂਰੀ ਖਬਰ ਪਾਈ ਸੀ, ਮੈਂ IG headquarter Sukhchain Singh ਨੂੰ ਵੀ ਇਹ ਮੈਸੇਜ ਕੀਤਾ ਸੀ। ਮੈਂ ਕਿਹਾ ਜੀ, ਇਹ ਬੰਦੇ ਕਰ ਸਕਦੇ ਤੇ ਬਰੀ ਹੋਏ ਬੰਦੇ ਵਿਚਾਰੇ ਧੱਕੇ ਖਾਂਦੇ ਫਿਰਦੇ ਨੇ ਛੋਟੇ ਛੋਟੇ ਕੰਮਾਂ ਤੋਂ। ਇੱਕ ਰਿਪਲਾਈ ਮੇਰਾ ਕੋਈ ਨਹੀਂ, ਮੈਸੇਜ ਮੇਰਾ ਦੇਖ ਲੈ, ਰਿਪਲਾਈ ਮੈਨੂੰ ਕੋਈ ਨਹੀਂ ਦਿੱਤਾ, ਕਿਉਂਕਿ ਮੈਂ ਫਿਰ ਲਿਖਤੀ ਮੈਸੇਜ ਪਾਖਦਾ, ਹੁਣ ਮੈਂ ਕੀ ਕਰ ਸਕਦਾ?
ਉਹਨਾਂ ਨੇ ਕੋਈ ਜਵਾਬ ਦਿੱਤਾ ਫਿਰ?
ਹੋਰ ਮੈਂ ਬੰਦਿਆਂ ਦਾ, ਆਪਣੇ ਪੰਜਾਬ ਦੇ ਮੁਲਾਜ਼ਮਾਂ ਦੀ ਦੁੱਖ ਤਕਲੀਫ ਦਾ ਮੈਸੇਜ ਕਰ ਸਕਦਾ।
ਗਰੁੱਪ ਦੇ ਵਿੱਚ ਵੀ ਪਾਤਾ, ਉਹਨਾਂ ਨੂੰ ਵੀ ਪਾਤਾ, ਦੇਖ ਲਿਆ ਮੈਸੇਜ, ਕੋਈ ਗੱਲਬਾਤ ਨਹੀਂ। ਤੇ ਸੁਣਵਾਈ ਕੌਣ ਕਰੇਗਾ? ਮੁੱਖ ਮੰਤਰੀ ਸਾਹਿਬ ਨੇ, ਉਹ ਵੈਸੇ ਨਹੀਂ ਮਿਲਦੇ ਕਿਸੇ ਨੂੰ, DGP ਸਾਹਿਬ ਕਿਸੇ ਨੂੰ ਮਿਲਦੇ ਨਹੀਂ, ਤੇ ਫਿਰ ਕਿੱਥੇ ਜਨਤਾ ਦੇਗੀ? ਕੱਲ ਨੂੰ ਜਦੋਂ ਫਿਰ ਜਨਤਾ ਧਰਨਿਆਂ ਤੇ ਜਾਂ ਉਹੀ ਗੱਲ ਵੀ ਇਹਨਾਂ ਤੇ ਉਤਰ ਆਉਂਦੀ ਹੈ, ਫਿਰ ਕਹਿੰਦੇ ਜੀ ਸਾਡੀ ਗੱਲ ਨਹੀਂ ਸੁਣਦੇ ਜੀ ਪੁਲਿਸ, ਦੁਨੀਆ ਧੱਕਾ ਕਰਦੀ ਸਾਡੀ ਗੱਲ। ਤੁਸੀਂ ਜਦੋਂ ਕਿਸੇ ਨੂੰ ਮਿਲਦੇ ਹੀ ਨਹੀਂ, ਦੁੱਖ ਤਕਲੀਫ ਸੁਣਦੇ ਹੀ ਨਹੀਂ ਕਿਸੇ ਦੀ, ਤੇ ਦੁਨੀਆ ਧਰਨਿਆਂ ਤੇ ਉਤਰੇਗੀ ਫਿਰ।
ਠੀਕ ਹੈ, ਬਿਲਕੁਲ ਇਹ ਸਥਿਤੀ ਹੈ। ਇਹ ਦੋ ਮੈਟਰ ਬਹੁਤ ਵੱਡੇ ਔਰ ਖਾਸ ਤੌਰ ਦੇ ਉੱਤੇ ਪੁਲਿਸਿੰਗ ਦਾ ਜਿਹੜਾ ਵਿਵਾਦ ਖੜਾ ਹੋਇਆ, ਜਿਹੜੇ ਬਰਖਾਸਤ ਪੁਲਿਸ ਅਫਸਰ ਨੇ ਉਹਨਾਂ ਦਾ ਜਿਹੜਾ ਵਿਵਾਦ ਖੜਾ ਹੋਇਆ, ਇਹਦਾ ਜਵਾਬ ਕਦੋਂ ਮਿਲੇਗਾ ਇਹ ਹੁਣ ਸਮੇਂ ਤੇ ਮੈਸਰ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।